ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਨੂੰ ਪੂਰਾ ਦੇਖ ਲਿਓ ਤੇ ਇਹਨੂੰ ਅੱਗੇ ਵੀ ਸ਼ੇਅਰ ਕਰਿਓ। ਇਹ ਥੋੜੀ ਵੀਡੀਓ ਲੰਬੀ ਹੋਊਗੀ। ਕੁਛ ਕੁ ਨਾ ਜਿਹੜੇ ਹੁੰਦੇ ਆ ਆਹ, ਜਿਨ੍ਹਾਂ ਨੂੰ ਕੋਈ ਘਰੇ ਨਹੀਂ ਪੁੱਛਦਾ ਹਨਾ, ਜਿਨ੍ਹਾਂ ਦੀ ਘਰੇ ਕੋਈ ਆਨੇ ਦੀ ਇੱਜ਼ਤ ਨਹੀਂ ਕਰਦਾ, ਉਹ ਚੱਕ ਕੇ ਮੈਨੂੰ ਮੱਤਾਂ ਦੇਣ ਲੱਗ ਜਾਂਦੇ ਆ, ਕਦੇ ਕੁਛ ਬੋਲਦੇ ਆ, ਕਦੇ ਕੁਛ ਬੋਲਦੇ ਆ। ਮਾਫ ਕਰਿਓ ਜੇ ਕੋਈ ਇੱਦਾਂ ਉੱਦਾਂ ਦਾ ਸ਼ਬਦ ਮੈਥੋਂ ਬੋਲਿਆ ਜਾਵੇ, ਮਾਫ ਕਰਿਓ। ਥੋੜ੍ਹਾ ਜਿਹਾ ਨਾ ਇੱਕ ਤਾਂ ਮੈਂ ਉੱਦਾਂ ਦਿੱਕਤ 'ਚ ਚੱਲੀ ਜਾਂਦਾ। ਮੇਰੇ ਜਿਹੜੇ ਤੁਸੀਂ ਦੇਖਿਆ ਬੈੱਡ ਸੋਰ ਸੀਗੇ ਲੱਤਾਂ ਵਾਲੇ, ਉਹਦੇ ਚੋਂ ਹੱਡੀਆਂ ਨਿਕਲ ਆਈਆਂ ਹਨਾ। ਅਸੀਂ ਚਾਹੇ ਜਿੰਨਾ ਮਰਜ਼ੀ ਕਹੀ ਚੱਲੀਏ ਅਸੀਂ ਹੌਸਲੇ 'ਚ ਆ, ਹੌਸਲੇ 'ਚ, ਜਦੋਂ ਇਹੋ ਜਿਹੀਆਂ ਗੱਲਾਂ ਪਤਾ ਲੱਗਦੀਆਂ ਨਾ ਜਾਂ ਆਉਂਦੀਆਂ ਨੇ ਆਪਦੇ ਸਰੀਰ 'ਤੇ, ਉਦੋਂ ਨਾ ਜਾਨ ਨਿਕਲਣ ਵਾਲੀ ਹੋ ਜਾਂਦੀ ਹੈ ਵੀ ਯਾਰ ਹੁਣ ਕੀ ਬਣੂਗਾ। ਬਾਕੀ ਪਰਮਾਤਮਾ ਆਸਰੇ ਬੈਠੇ ਆ, ਜੋ ਕਰਦਾ ਉਹ ਚੰਗਾ ਹੀ ਕਰਦਾ। ਤੇ ਆਹ ਭਾਈ ਸਾਹਿਬ ਜਿਹਦੀ ਮੈਂ ਫੋਟੋ ਲਾਈ ਹੈ ਨਾ ਸਕਰੀਨ 'ਤੇ, ਆਹ ਪਹਿਲਾਂ ਤਾਂ ਪੜ੍ਹ ਲਓ ਕੀ ਲਿਖਿਆ ਇਹਨੇ। ਤੇ ਇਹ ਮੈਨੂੰ ਕਹਿੰਦਾ ਕਿ ਪਹਿਲਾਂ ਤਾਂ ਮੈਨੂੰ ਇਹ ਕਹਿਣਾ ਚਾਹੁੰਦਾ, ਤੇਰੇ ਸਿਰ 'ਤੇ ਪੱਗ ਆ, ਮੂੰਹ 'ਤੇ ਤੂੰ ਦਾੜ੍ਹੀ ਰੱਖੀ ਆ, ਠੀਕ ਆ। ਤੂੰ ਕਹਿਣਾ ਮੈਂ ਡਰਾਮੇ ਕਰਦਾ ਮੁਫਤ ਵਿੱਚ, ਤੇਰਾ ਸਾਰਾ ਕੁਛ ਕਹਿੰਦਾ ਚੱਲੀ ਜਾਂਦਾ, ਘਰ ਬਣ ਗਿਆ ਤੇਰਾ ਟੌਪ ਦਾ, ਟੌਪ ਦਾ ਤੇਰਾ ਫੋਨ ਆ, ਤੇ ਤੇਰੀ ਮਾਂ ਹੁਣ ਚੱਕਵੇਂ ਸੂਟ ਪਾਈ ਜਾਂਦੀ ਆ, ਹੈਂ, ਤੂੰ ਡਰਾਮੇ ਕਰਦਾ ਮੁਫਤ ਦੇ ਪੈਸੇ 'ਤੇ ਸੰਗਤ ਦੇ ਤੇ ਐਸ ਕਰਦਾ। ਮੈਂ ਇਹਨੂੰ ਇਹ ਗੱਲ ਕਹਿਣੀ ਚਾਹੁੰਦਾ, ਮੈਂ ਛੇਤੀ ਕਿਸੇ ਨੂੰ ਜਵਾਬ ਨਹੀਂ ਦਿੰਦਾ, ਪਰ ਇਹ ਘੋੜੂ ਦੀ ਨਾ ਗੱਲ ਮੈਨੂੰ ਥੋੜ੍ਹੀ ਜਿਹੀ ਗੰਦੀ ਲੱਗੀ। ਮੈਨੂੰ ਐਂ ਦੱਸ, ਤੂੰ ਕਹਿਣਾ ਵੀ ਤੇਰੀ ਮਾਂ ਟੌਪ ਦੇ ਸੂਟ ਪਾਉਂਦੇ ਆ, ਤੁਹਾਡੀਆਂ ਪਾਉਂਦੀਆਂ ਨਹੀਂ? ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ, ਜਿਹੜੀ ਮਾਂ ਨੇ, ਕੀ ਉਹ ਸੂਟ ਨਹੀਂ ਪਾਉਂਦੀ? ਜੇ ਹੁਣ ਅਸੀਂ ਇਸ ਬਿਮਾਰੀ ਦੇ ਵਿੱਚ ਚੱਲ ਰਹੇ ਹਾਂ, ਇਸ ਮੁਸੀਬਤ ਦੇ ਵਿੱਚ, ਹੁਣ ਸਾਲਿਆ ਅਸੀਂ ਨੰਗੇ ਘੁੰਮਣ ਲੱਗ ਜਾਈਏ? ਤੈਨੂੰ ਅਕਲ ਨਹੀਂ ਹੈਗੀ ਆਨੇ ਦੀ? ਕੱਲਾ ਉਹੀ ਗੱਲ ਹੋ ਗਈ ਨਾ, ਮੁੜ ਕੇ ਜੰਮ ਕੇ ਸਿੱਟ ਦਿੰਦੇ, ਅਕਲ ਆਉਂਦੀ ਨਹੀਂ ਤੁਹਾਡੇ ਵਰਗਿਆਂ ਨੂੰ। ਤੇ ਇੱਕ ਵੀਰ ਕਹਿੰਦਾ ਆਖੇ ਤੂੰ ਚੱਕ ਕੇ ਐਂਬੂਲੈਂਸ ਦੀ ਵੀਡੀਓ ਪਾ ਦਿੰਨਾ ਸਿਰਫ ਇਕੱਲਾ ਪੈਸਾ ਇਕੱਠਾ ਕਰਨ ਵਾਸਤੇ। ਮੈਂ ਨਾ ਇਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ, ਜਿਹੜੇ ਇੱਦਾਂ ਦੀਆਂ ਗੱਲਾਂ ਕਰਦੇ ਆ, ਮੈਂ ਕਹਿਣਾ ਮੇਰਾ ਨਾ ਪਿੰਡ ਤਾਜੋਕੇ ਜ਼ਿਲ੍ਹੇ ਬਰਨਾਲੇ 'ਚ, ਮੇਰੇ ਕੋਲ ਆਓ, ਮੈਂ ਜਿਵੇਂ ਮੈਂ ਪਿਆ ਬੈੱਡ 'ਤੇ, ਮੈਂ ਤੁਹਾਨੂੰ ਬੈੱਡ ਬਣਵਾ ਕੇ ਦੇਊਂਗਾ, ਉਸੇ ਤਰ੍ਹਾਂ ਮਣਕੇ ਤੜਾ ਕੇ, ਧੌਣ ਦੇ ਲੱਤਾਂ ਤੜਾ ਕੇ ਤੁਸੀਂ ਪਾਓ ਬੈੱਡ 'ਤੇ ਮੇਰੇ ਬਰਾਬਰ। ਦੋ ਮਹੀਨੇ ਕੱਢ ਕੇ ਦੇਖੋ, ਜੇ ਤੁਹਾਡੀ ਚੀਕ ਨਾ ਨਾ ਨਿਕਲ ਗਈ, ਤੁਹਾਨੂੰ ਫੇਰ ਪਤਾ ਲੱਗੂ। ਜਦੋਂ ਪਿੱਛੋਂ ਦੀ ਹੱਥ ਪਾ ਕੇ ਤੁਹਾਡੀ ਟੱਟੀ ਕੱਢੀ, ਤੁਹਾਨੂੰ ਫੇਰ ਪਤਾ ਲੱਗੂ ਵੀ ਕੀ ਭਾਅ ਵਿਕਦੀ ਹੈ। ਫੇਰ ਮੈਨੂੰ ਕਿਹੋ ਵੀ ਅਸੀਂ ਡਰਾਮੇ ਕਰਦਾਗਾ ਮੈਂ ਜਾਂ ਕੋਈ ਉਹ ਕਰਦਾ। ਮਾੜਾ ਮੋਟਾ ਰੱਬ ਦਾ ਖੌਫ ਰੱਖਿਆ ਕਰੋ। ਮੈਂ ਕੋਈ ਸ਼ੌਂਕ ਨੂੰ ਨਹੀਂ ਮੰਗਣ ਲੱਗ ਗਿਆ ਜਾਂ ਮੈਂ ਕੋਈ ਸ਼ੌਂਕ ਨੂੰ ਨਹੀਂ, ਜੇ ਤੁਹਾਨੂੰ ਲੱਗਦਾ ਪੈਸੇ ਇਕੱਠੇ ਕਰਦਾ ਮੈਂ, ਮੇਰੇ ਘਰੇ ਆਓ ਪਹਿਲਾਂ ਤਾਂ, ਠੀਕ ਆ। ਦੂਜੀ ਗੱਲ, ਜੇ ਤੁਹਾਨੂੰ ਇਹ ਲੱਗਦਾ ਗਾ ਵੀ ਮੈਂ ਬੇਫਾਲਤੂ ਵੀਡੀਓਆਂ ਪਾਉਣਾ ਹੈ ਨਾ ਪੈਸੇ ਇਕੱਠੇ ਕਰਨ ਦਾ ਮਾਰਾ, ਤੁਸੀਂ ਪਾ ਕੇ ਦੇਖੋ। ਤੁਸੀਂ ਐਂਬੂਲੈਂਸ ਕਰਾਓ, ਐਂਬੂਲੈਂਸ ਕਰਾ ਕੇ ਤੇ ਗੇੜਾ ਲਾਓ ਹਸਪਤਾਲ ਦਾ, ਵੀਡੀਓ ਪਾ ਦਿਓ ਵੀ ਸਾਨੂੰ ਡੋਨੇਸ਼ਨ ਦੀ ਲੋੜ ਆ। ਮੈਂ ਦੇਖਦਾ ਤੁਹਾਨੂੰ ਕਿੰਨੇ ਕੁ ਲੋਕ ਪੈਸੇ ਦੇਣਗੇ। ਉੱਠ ਕੇ ਤੁਸੀਂ ਮੱਤਾਂ ਦੇਣ ਲੱਗ ਜਾਂਦੇ ਹੋ, ਕੁੱਤੇ ਜਿੰਨੀ ਤੁਹਾਡੀ ਕਦਰ ਨਹੀਂ ਹੁੰਦੀ। ਆਹ ਬੋਲਿਆ ਉਹੀ ਗੱਲ, ਮੈਨੂੰ ਕੀ ਕਹਾਂ ਹੁਣ। ਕਹਿੰਦਾ ਕਿ ਕੂਲ ਲਿਪ ਕੱਢ ਕੇ ਵੀਡੀਓ ਪਾਇਆ ਕਰ। ਤੂੰ ਸਾਲਿਆ ਲੈ ਕੇ ਦੇ ਕੇ ਜਾਂਦਾ ਮੈਨੂੰ?
ਤੇਰਾ ਪਹਿਲਾਂ ਬੂਥੜ ਦੇਖ ਆਪਦਾ, ਤੂੰ ਮੈਨੂੰ ਕਹੀ ਨਾ ਕੂਲ ਲਿਪ। ਤੇਰਾ ਫੁੱਫੜ ਮੈਂ ਪੱਚੀ ਸਾਲ ਦਾ ਹੋ ਗਿਆ, ਕਦੇ ਤੱਕ ਅੱਜ ਤੱਕ ਨਸ਼ੇ ਨੂੰ ਹੱਥ ਨਹੀਂ ਲਾਇਆ। ਮੇਰਾ ਟੈਸਟ ਕਰਵਾ ਕੇ ਦੇਖ ਲਾ, ਜਾ ਮੇਰੇ ਘਰੇ। ਸਾਲੇ ਉੱਠ ਕੇ ਬੋਲਣ ਲੱਗ ਜਾਣਗੇ, ਕਦੇ ਕਹਿਣਗੇ ਇਹ ਕੂਲ ਲਿਪ ਲਾਉਂਦਾ, ਕਦੇ ਕਹਿਣਗੇ ਇਹ ਆਹ ਕੁਛ। ਇੱਕ ਬੋਲਿਆ, ਆਹ ਦੇਖ ਲਓ, ਕਹਿੰਦਾ ਕਿ ਤੂੰ ਨਸ਼ੇ ਨਾ ਕਰਦਾ ਹੁੰਦਾ, ਨਾ ਤੈਨੂੰ ਸੈਂਟਰ ਵਾਲੇ ਚੱਕ ਕੇ ਲੈ ਕੇ ਜਾਂਦੇ, ਨਾ ਤੇਰੀ ਮਾਂ ਤੇਰੇ ਪਿੱਛੇ ਰੁਲਦੀ। ਉਹ ਸਾਲਿਆ ਤੂੰ ਛੱਡ ਕੇ ਆਇਆ ਸੀ ਮੈਨੂੰ ਸੈਂਟਰ 'ਚ। ਮਾਫ ਕਰਿਓ, ਮੈਥੋਂ ਜ਼ਿਆਦਾ ਬੋਲਿਆ ਜਾ ਰਿਹਾ, ਮੈਂ ਬੋਲਣਾ ਨਹੀਂ ਚਾਹੁੰਦਾ, ਮੈਨੂੰ ਮੁਸੀਬਤ ਵੀ ਬਹੁਤ ਆ, ਮੈਂ ਬਹੁਤ ਮਨ ਦੁਖੀ ਹੋਇਆ ਵਾ। ਪਰ ਇਹ ਨਾ ਸਾਲੇ ਉੱਠ ਕੇ ਬੋਲਣ ਲੱਗ ਜਾਂਦੇ ਨੇ। ਘਰੇ ਇਹਨਾਂ ਦੀ ਆਨੇ ਦੀ ਇਹਨਾਂ ਦੀ ਇੱਜ਼ਤ ਨਹੀਂ ਹੁੰਦੀ, ਚੱਕ ਕੇ ਮੱਤਾਂ ਦੇਣ ਲੱਗ ਜਾਣਗੇ ਮੈਨੂੰ। ਕਹਿੰਦਾ ਕਿ ਤੂੰ ਟੌਪ ਦੇ ਫੋਨ ਤੇ, ਤੇਰੇ ਕੋਲ ਟੌਪ ਦਾ ਫੋਨ। ਮੈਨੂੰ ਐਂ ਦੱਸ ਚਗਲਾ, ਚੱਪਲ ਤੇ ਤਾਂ ਵੀਡੀਓ ਬਣਦੀ ਨਹੀਂ, ਠੀਕ ਆ? ਜੇ ਮੇਰੇ ਕੋਲ ਫੋਨ ਹੋਊਗਾ ਮੈਂ ਫੇਰ ਹੀ ਵੀਡੀਓ ਬਣਾਊਂਗਾ, ਫੇਰ ਜੇ ਵੀਡੀਓ ਪਾਊਂਗਾ ਫੇਰ ਮੈਨੂੰ ਚਾਰ ਰੁਪਈਏ ਭੈਣ ਭਰਾ ਦਿੰਦੇ ਆ, ਫੇਰ ਮੈਂ ਆਪਦਾ ਡੋਨੇਸ਼ਨ ਕਰਾਉਣਾ। ਤੁਹਾਨੂੰ ਇੰਨੀ ਤਾਂ ਅਕਲ ਹੋਣੀ ਚਾਹੀਦੀ ਆ ਵੀ ਐਡੀ ਵੱਡੀ ਸਰਜਰੀ ਹੋਈਆਂ ਨੇ ਮੇਰੀਆਂ, ਮੈਨੂੰ ਚਾਰ ਸਾਲ ਹੋ ਗਏ ਇਸ ਸੱਟ ਨਾਲ ਲੜਦੇ ਹੋਏ, ਤੁਸੀਂ ਚੱਕ ਕੇ ਆ ਕੇ ਬੇਅਕਲੋ ਬੋਲ ਦਿੰਦੇ ਹੋ। ਅਕਲ ਮੱਤ ਕਰ ਲਓ ਮਾੜੀ ਮੋਟੀ। ਆਹ ਬੋਲਿਆ, ਕਹਿੰਦਾ ਕਿ ਅੱਜ ਤੱਕ ਮੈਂ ਤੇਰੀਆਂ ਨਾ ਰੋਣ ਧੋਣ ਵਾਲੀਆਂ ਵੀਡੀਓ ਦੇਖੀਆਂ, ਕਹਿੰਦਾ ਕਦੇ ਦੁਖੀ ਆਤਮਾ ਵਾਲੀਆਂ, ਕਦੇ ਮਜਬੂਰੀ ਵਾਲੀਆਂ, ਕਹਿੰਦਾ ਹੁਣ ਤੂੰ ਜ਼ਿਆਦੇ ਚੱਲਣ ਲੱਗ ਗਿਆ, ਕਿ ਤੇਰੇ ਕੋਲ ਪੈਸਾ, ਕਿ ਇੰਨੇ ਪੈਸੇ ਨਾਲ ਜਦੋਂ ਬੰਦੇ ਕੋਲੇ ਆ ਜਾਂਦਾ ਨਾ, ਬੰਦੇ ਦਾ ਦਿਮਾਗ ਖਰਾਬ ਹੋ ਜਾਂਦਾ, ਇਹੀ ਘੂਸੀਆਂ ਫੁਕਰੀਆਂ ਗੱਲਾਂ ਕਰਨ ਲੱਗ ਜਾਂਦਾ। ਤੂੰ ਮੈਨੂੰ ਦੇ ਕੇ ਗਿਆ ਪਹਿਲਾਂ ਤਾਂ ਮੈਨੂੰ ਐਂ ਦੱਸ ਤੂੰ ਕੀ ਦਿੱਤਾ ਮੈਨੂੰ? ਜਿਹੜੇ ਭੈਣ ਭਰਾ ਮੇਰੀ ਹੈਲਪ ਕਰਦੇ ਆ ਉਹਨਾਂ ਨੂੰ ਪਤਾ ਵੀ ਉਹ ਕੀ ਕਰ ਰਹੇ ਆ। ਸਾਰੇ ਤੇਰੇ ਵਾਂਗੂ ਜਿਹੜੇ ਤੁਸੀਂ ਬੋਲਦੇ ਹੋ ਨਾ, ਤੁਹਾਡੇ ਵਾਂਗੂ ਮੰਦਬੁੱਧੀ ਨਹੀਂ ਹੁੰਦੇ। ਚੱਕ ਕੇ ਤੁਸੀਂ ਚੱਕ ਕੇ ਫੋਨ ਕਮੈਂਟ ਕਰ ਦਿੰਦੇ ਹੋ, ਕਿਉਂ ਤੁਹਾਨੂੰ ਪਤਾ ਕਰਨਾ ਤੁਸੀਂ ਆਨੇ ਦਾ ਕੰਮ ਨਹੀਂ, ਘਰੇ ਤੁਹਾਨੂੰ ਕੋਈ ਪੁੱਛਦਾ ਨਹੀਂ, ਮੇਰੇ ਵਰਗੇ ਨੂੰ ਤੁਸੀਂ ਲੱਗ ਜਾਂਦੇ ਹੋ ਬੋਲਣ। ਕਿਉਂ ਮੈਂ ਨਾ ਤਾਂ ਤੁਹਾਡੇ ਨਾਲ ਜਿੱਦ ਬਹਿਸ ਕਰ ਸਕਦਾ, ਨਾ ਮੈਂ ਤੁਹਾਨੂੰ ਕੋਈ ਹੋਰ ਕੁਛ ਕਹਿ ਸਕਦਾ। ਮੈਂ ਤਾਂ ਇੱਕ ਰੱਬ ਅੱਗੇ ਦੁਆਵਾਂ ਕਰ ਸਕਦਾ ਵੀ ਰੱਬਾ ਸਰਬੱਤ ਦਾ ਭਲਾ ਕਰੀਂ, ਜਿਹੜੇ ਆਹੇ ਜਿਹਾ ਕੁਛ ਬੋਲਦੇ ਆ ਘੋੜੂ, ਉਹਨਾਂ ਨੂੰ ਸਮੱਤ ਬਖਸ਼ ਮਾੜਾ ਮੋਟਾ, ਜੇ ਉਹਨਾਂ ਨੂੰ ਅਕਲ ਆਊਗੀ। ਜੇ ਤੁਹਾਨੂੰ ਐਵੇਂ ਲੱਗਦਾ ਨਾ ਵੀ ਮੈਂ ਪੈਸੇ ਇਕੱਠੇ ਕਰਦਾ ਜਾਂ ਉਹ ਕਰਦਾ, ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੇ ਵਾਂਗੂ ਤੜਾਓ ਧੌਣ, ਠੀਕ ਆ? ਤੁਹਾਨੂੰ ਲੱਗਦਾ ਵੀ ਸ਼ੌਂਕ ਨੂੰ ਧੌਣ ਤੜਾ ਲਈ, ਪੈਸੇ ਇਕੱਠੇ ਕਰ ਲਏ, ਘਰ ਪਾ ਲਿਆ, ਟੌਪ ਦੇ ਸੂਟ ਉਹਦੀ ਮਾਂ ਪਾਉਣ ਲੱਗ ਗਈ, ਟੌਪ ਦਾ ਉਹਦੇ ਕੋਲੇ ਫੋਨ, ਤੁਸੀਂ ਮੰਜੇ 'ਤੇ ਪਵੋ ਬੈੱਡ 'ਤੇ, ਮਹੀਨਾ ਕੁ ਵੀਡੀਓ ਪਾ ਦਿਆ ਕਰੋ ਆਪਦੇ ਹੱਗੇ ਮੂਤੇ ਵਾਲੀਆਂ ਸਾਰੀਆਂ, ਜਿਵੇਂ ਮੈਂ ਪਾਉਣਾ, ਠੀਕ ਆ? ਅਤੇ ਫਿਰ ਤੁਸੀਂ ਜਦੋਂ ਵੀਡੀਓ ਪਾਓਗੇ ਨਾ, ਫਿਰ ਮੈਂ ਦੇਖੂ ਤੁਹਾਨੂੰ ਕਿੰਨਾ ਕੁ ਡੋਨੇਸ਼ਨ ਲੋਕ ਦਿੰਦੇ ਆ। ਚਗਲ ਕਿਸੇ ਥਾਂ ਦੇ ਲੱਗ ਜਾਂਦੇ ਆ ਬੋਲਣ। ਅਤੇ ਫਿਰ ਆਹ ਇੱਕ ਬੋਲਿਆ, ਕਹਿੰਦਾ ਕਿ ਤੂੰ ਫੋਲੋ ਕਰਨ ਨਾਲ ਤੈਨੂੰ ਕੀ ਹੋਣਾ, ਕਿ ਤੂੰ ਮਸ਼ਹੂਰ ਹੋਣ ਲਈ ਚੱਕ ਕੇ ਮਾਂ ਨੂੰ ਮੀਡੀਆ ਮੂਹਰੇ ਕਰਤਾ। ਉਹ ਚਗਲ ਬੰਦਿਆ, ਤੂੰ ਐਂ ਤਾਂ ਦੇਖ ਲੈ ਤੂੰ ਫੋਟੋ ਕਿਹਦੀ ਲਾਈ ਬੈਠਾ ਡੀ ਪੀ 'ਤੇ, ਉਸੇ ਦੀ ਮਾੜੀ ਮੋਟੀ ਸ਼ਰਮ ਕਰ ਲਾ। ਜੇ ਤੈਨੂੰ ਰਿਪਲਾਈ ਕਰਿਆ, ਤੂੰ ਚੱਕ ਕੇ ਆਪਦਾ I D ਦਾ ਉਹ ਯੂਜ਼ਰ ਨੇਮ ਹੀ ਬੰਦ ਕਰ ਲਿਆ ਹੈ, ਚੱਕ ਕੇ ਤੂੰ ਬਲੌਕ ਮਾਰਤਾ। ਜਦੋਂ ਬੋਲਦੇ ਹੁੰਦੇ ਹੋ ਮਾੜਾ ਨਾ ਦਮ ਰੱਖਿਆ ਕਰੋ ਵੀ ਬੰਦਾ ਸਾਨੂੰ ਜਵਾਬ ਦੇ ਸਕਦਾ। ਮੈਂ ਕੋਈ ਤੁਹਾਡੇ ਨਾਲ ਜਿੱਦ ਬਹਿਸ ਨਹੀਂ ਕਰਦਾ। ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਜੇ ਕਿਸੇ ਨੂੰ ਲੱਗਦਾ ਨਾ ਵੀ ਮੈਂ ਨਜਾਇਜ਼ ਉਹ ਕਰਦਾ, ਬੇਨਤੀ ਆ ਮੇਰੇ ਕੋਲ ਆਓ, ਬੈੱਡ ਤੁਹਾਨੂੰ ਮੈਂ ਮੰਗਾ ਦੂੰ ਹਸਪੀਟਲ ਵਾਲਾ, ਲੱਤਾਂ ਤੜਾਓ, ਜਿਵੇਂ ਮੇਰੇ ਪੁੜੇ ਗਲੇ ਪਏ ਆ, ਜਿਵੇਂ ਮੇਰੀਆਂ ਲੱਤਾਂ ਦੀਆਂ ਹੱਡੀਆਂ ਨਿਕਲੀਆਂ, ਉਸੇ ਤਰ੍ਹਾਂ ਉਸੇ ਹਾਲਤ 'ਚ ਪਾਓ। ਫਿਰ ਦੇਖਦੇ ਹਾਂ ਕੀ ਭਾਅ ਵਿਕਦੀ ਆ। ਮਹੀਨਾ ਕੁ ਪੈ ਕੇ ਦੇਖੋ, ਜੇ ਤੁਹਾਡੀ ਚੀਕ ਨਾ ਨਿਕਲ ਗਈ ਫੇਰ ਪਤਾ ਲੱਗੂ ਤੁਹਾਨੂੰ।